ਯਾਰ ਛੱਡ।
ਤੁਹਾਨੂੰ ਕੀ ਪਤਾ ਜੀ, ਕਣਕ ਚੋਰੀ ਕਰ ਰਿਹਾ ਸਾਡੀ।
ਉਹ ਛੱਡ ਉਹ ਨਹੀਂ, ਇਹ ਤਾਂ ਬੰਦਾ ਭਗਤ ਹੈ ਯਾਰ, ਸਾਡੇ ਗਵਾਂਢ ਦਾ, ਮੈਨੂੰ ਪਤਾ ਇਹਦੇ ਬਾਰੇ।
ਸਾਰੀਆਂ ਵੱਢੀਆਂ ਗਈਆਂ। ਆ ਵੀ ਵੱਢੀ ਗਈ, ਆ ਵੀ ਵੱਢੀ ਗਈ, ਮੇਰੀ ਵੀ ਵੱਢੀ ਜਾਊਗੀ, ਆਪਣੀ ਵੀ ਵੱਢੀ ਜਾਊ ਕਣਕ। ਮੈਂ ਬੇਬੇ ਨੂੰ ਕਹਿ ਕੇ ਆਇਆ, ਮੈਂ ਕਣਕ ਵੱਢੀ ਜਾਊਗੀ ਸਾਡੀ ਵੀ, ਸਾਡੀ ਕਣਕ ਵੱਢੀ ਜਾਊਗੀ। ਆ ਵੀ ਵੱਢੀ ਗਈ, ਕਣਕ ਵੱਢੀ ਜਾਊ।
ਹੋਰ ਵੱਡੇ ਭਾਈ, ਕੀ ਹਾਲ ਨੇ?
ਠੀਕ ਆ। ਆ ਗਿਆ ਬਈ।
ਕੀ ਕਰੀ ਜਾਨਾ?
ਆ ਗਿਆ, ਆ ਗਿਆ, ਆ ਗਿਆ।
ਹਾਂ। ਮੈਂ ਕੱਖ ਵੱਢ ਲਿਆ ਵਾ ਇੰਨੇ, ਤੁਸੀਂ ਇਹਨੂੰ ਸਮਾਰੋ।
ਤੂੰ ਐਂ ਕਰ ਯਾਰ, ਕੱਖ ਕੁੱਖ ਨੂੰ ਛੱਡ ਪਹਿਲਾਂ।
ਅੱਛਾ।
ਇਹਦਾ ਕਰਾ ਪਹਿਲਾਂ। ਕੱਖ ਕੀ ਕਰਾਂਗੇ ਆਪਾਂ ਜੇ ਆਪਣੇ ਟੋਕਾ ਹੀ ਨਾ ਹੋਇਆ?
ਕੀ ਹੋ ਗਿਆ ਇਹਨੂੰ? ਹਾਂ, ਆਹ ਵੀ ਗੱਲ ਸਹੀ ਆ।
ਐਂ ਕਰ, ਇਹ ਤਾਂ ਦੇਖੀ ਯਾਰ, ਸਾਰਾ ਫਟ ਗਿਆ ਇਹਦਾ ਪਟਾ।
ਓਹੋ, ਬੜਾ ਮਾੜਾ ਹੋਇਆ ਇਹ ਤਾਂ।
ਇਹਦੇ ਕੰਘੀ ਵੀ ਖਤਮ ਹੈ।
ਅੱਛਾ।
ਐਂ ਕਰ, ਮੈਂ ਨਾ ਕੱਲ ਕੰਘੀ ਲੈ ਕੇ ਆਇਆ ਇੱਕ ਨਵੀਂ।
ਠੀਕ ਆ।
ਉਹ ਉੱਥੇ ਆ, ਉੱਥੇ ਕੱਢ ਕੇ ਲੈ ਗਿਆ।
ਲਿਆਉਣਾ ਮੈਂ ਲੱਭ ਕੇ, ਇਹਨੇ ਤੁਸੀਂ ਇਹਨੂੰ ਸੈੱਟ ਕਰੋ।
ਐਨੇ ਮੈਂ ਦੇਖਾਂ ਇਹਦਾ ਕੀ ਬਣਾਉਣਾ ਉਹਨੇ। ਇਹ ਤਾਂ ਨਾ।
ਮੈਨੂੰ ਨਹੀਂ ਲੱਭ ਰਹੀ ਇੱਥੇ।
ਉਹ ਮੜਿਆ ਹਲੇ ਦੇਖਿਆ ਤਾਂ ਤੂੰ ਹੈ ਨਹੀਂ, ਪਹਿਲਾਂ ਹੀ ਜਵਾਬ ਦੇ ਤੇ ਪਹਿਲਾਂ ਅੜ ਜਾਂਦਾ ਤੂੰ।
ਨਹੀਂ ਲੱਭ ਰਹੀ ਜੀ, ਜੇ ਪਈ ਹੁੰਦੀ ਤਾਂ ਉੱਪਰ ਹੀ ਲੱਭ ਜਾਂਦੀ। ਇੰਨੀ ਗਾਹਾਂ ਤਾਂ ਜਾਣ ਹੀ ਨਹੀਂ ਲੱਗੀ।
ਨਾ ਉੱਪਰ ਨੂੰ ਕੀ ਉਹ ਮੱਖਣਾ।
ਤੁਸੀਂ ਆਪ ਹੀ ਆ ਕੇ ਦੇਖ ਲਓ।
ਉੱਪਰ ਕੀ ਮੱਖਣਾ ਵੀ ਉੱਪਰੋਂ ਪਈ ਹੋਊਗੀ, ਮੈਂ ਲੁਕੋ ਕੇ ਗਿਆ ਨੀਚੇ।
ਨਾ ਭਾਈ, ਮੈਨੂੰ ਤਾਂ ਨਹੀਂ ਲੱਭੀ। ਉਹ ਮੈਨੂੰ ਲੱਗਦਾ ਉਰੇ ਕੋਈ ਚੱਕ ਕੇ ਚੁੱਕੇ ਨਾ ਲੈ ਗਿਆ ਹੋਵੇ।
ਰੱਖੀ ਤਾਂ ਮੈਂ ਇੱਥੇ ਸੀਗੀ, ਗਈ ਕਿੱਥੇ?
ਨਾ। ਪਤਾ ਨਹੀਂ।
ਉਹ ਕਿਤੇ ਐਵੇਂ ਤਾਂ ਨਹੀਂ ਤੂੰ ਸੁੱਟ ਸੱਟ ਆਇਆ ਕਿਤੇ?
ਨਹੀਂ, ਮੈਂ ਨਹੀਂ ਸੱਟ ਗਿਆ।
ਕੀ ਯਾਰ, ਹੁਣ ਮੈਨੂੰ ਕੋਈ
ਪਰ ਆਪਾਂ ਉਰੀ ਲਾ ਲੈਨੇ ਕੋਈ ਜੁਗਾੜਮੈਂਟ।
ਜੁਗਾੜ ਤਾਂ ਤੈਨੂੰ ਕੀ, ਜੇ ਤੂੰ ਜੁਗਾੜ ਲਾਣਾ ਹੁੰਦਾ ਮੈਨੂੰ ਕਾਹਨੂੰ ਕਾਨਾ ਚੱਕਣਾ ਪੈਂਦਾ ਹੱਥ 'ਚ। ਇੱਕ ਮਿੰਟ ਯਾਰ, ਹੁਣ ਛੱਡ, ਮੈਨੂੰ ਦੇਖਣ ਦੇ ਪਹਿਲਾਂ। ਦੇਖ, ਇਹ ਕੰਘੀ ਦਾ ਆਪਣਾ ਚੱਲ ਜੂਗਾ।
ਅੱਛਾ।
ਇਹ ਪਾਸਾ ਬਦਲ ਕੇ ਪਾ ਦੂੰਗਾ। ਮੈਂ ਕਰ, ਮੈਂ ਇੱਕ ਹੋਰ ਵੀ ਚੀਜ਼ ਲੈ ਕੇ ਆਇਆ।
ਅੱਛਾ।
ਆ ਪਰੋਜਾ ਇਸ 'ਚ।
ਠੀਕ ਹੈ ਜੀ।
ਐਂ ਕਰ, ਇਸ ਨੂੰ ਨਾ ਉੱਥੇ ਪਏ ਟੀਨ ਦੇ ਡੱਬੇ ਪਏ ਆ।
ਠੀਕ ਹੈ ਜੀ।
ਕਰ ਲੈ, ਇਸ ਨੂੰ ਗਰਮ ਕਰ ਲੈ। ਮਗਰੈਲ ਵੀ ਪਿਆ ਨਾ, ਦੋ ਡੱਬਾ ਇਹਦਾ ਮਗਰੈਲ ਦੀ ਆ ਭਾਜੀ, ਉਹ ਲੱਕੜੀਆਂ ਪਈਆਂ।
ਹਾਂ, ਹਾਂ। ਠੀਕ ਹੈ ਜੀ।
ਨਿੱਕੇ ਕੁੱਤੀ ਜੀ ਬਣਾ ਕੇ ਉਹਦੇ ਚੋਂ ਕਰ ਲੈ।
ਦੇਖ ਲੈਣਾ ਜੀ ਮੈਂ ਟਰਾਈ ਕਰਕੇ।
ਮੈਂ ਇੰਨੇ ਦੇ ਕੰਘੀ ਬਦਲ ਰਿਹਾ।
ਠੀਕ ਹੈ ਜੀ।
ਸੈੱਟ ਆਂਦੀ ਹੈਗੀ।
ਭਾਈ, ਮੈਨੂੰ ਨਹੀਂ ਕੋਈ ਸਮਝ ਆ ਰਿਹਾ, ਆਪ ਹੀ ਆ ਕੇ ਕਰ ਲਓ।
ਉਹ ਤੂੰ ਯਾਰ ਕੁਝ ਆਹ ਕਰਨਾ ਵੀ ਸਿੱਖ ਲਾ।
ਸਮਝ ਹੀ ਨਹੀਂ ਲੱਗ ਰਿਹਾ ਮੈਨੂੰ ਤਾਂ ਕੁਛ।
ਸਮਝ ਨਹੀਂ ਲੱਗ ਰਿਹਾ।
ਆਇਓ ਮੇਰੇ ਨਾਲ, ਤੁਸੀਂ ਆਪ ਹੀ ਦੱਸ ਦਿਓ।
ਆਹ ਕਰਨਾ ਆਵੇ ਨਾ ਉਹਨਾਂ ਨੂੰ ਆਹ ਕਰਨਾ।
ਇੱਧਰ ਆਪੇ ਹੀ ਕਰ ਲਾਂਗੇ ਇਕੱਠੇ।
ਉਰੇ ਆ।
ਆ ਪਿਆ ਡੱਬਾ ਤੈਨੂੰ ਯਾਰ, ਵਧੀਆ ਡੱਬਾ ਪਿਆ।
ਅੱਛਾ।
ਇਹਨੂੰ ਆਪਾਂ ਤੇਰੇ ਉੱਪਰੋਂ ਕੱਟ ਲੈਣਾ।
ਠੀਕ ਆ।
ਜੱਸੀ ਕਹਿੰਦੀ ਸੀ, ਕਹਿੰਦੀ ਮੈਂ ਆਉਂਗੀ, ਭੈਣ ਕੋਲੇ ਗਈ ਹੋਈ ਆ, ਆਪੀ ਆ ਜੂਗੀ। ਨਵੀਆਂ ਚੱਪਲਾਂ ਲਵਾਂਗੇ, ਨਾਲੇ ਵਿਸਾਖੀ ਤੇ ਜਾਵਾਂਗੇ, ਬੇਬੇ ਨਾਲ ਜਾਊਂਗੀ।
ਕੱਟ ਕੇ ਇਹਨੂੰ ਵਿੱਚ ਪਾ ਲੈ।
ਠੀਕ ਹੈ।
ਵਿੱਚ ਪਾ ਕੇ ਆਹ ਪਿਆ ਲੱਕੜੀਆਂ।
ਠੀਕ ਹੈ ਜੀ।
ਨੀਚੇ ਅੱਗ ਬਾਲ ਕੇ ਉੱਪਰ ਇਸ ਨੂੰ ਗਰਮ ਕਰ ਲੈ, ਜਦ ਤੱਕ ਉਬਲਦਾ ਨਹੀਂ।
ਹਾਂ ਜੀ।
ਤਨੇ ਉਹ ਤੱਕ ਇਹਨੂੰ ਬਣਾਈ ਜਾਣਾ।
ਠੀਕ ਹੈ ਜੀ।
ਬਸ ਜਦ ਇਹ ਹੋ ਜਾ ਮੈਨੂੰ ਦੱਸ ਦੀ।
ਠੀਕ ਹੈ ਜੀ।
ਠੀਕ ਆ।
ਠੀਕ ਹੈ ਜੀ।
ਮੇਰੀ ਕਣਕ, ਇਹ ਮੇਰੀ ਕਣਕ ਖੜੀ ਆ। ਲਾਈਟ, ਲਾਈਟ ਨਾ ਆ ਜੇ। ਜੇ ਲਾਈਟ ਆ ਗਈ, ਇਹ ਤਾਂ ਸਾਰੀ ਮੱਚ ਜੂ। ਲਾਈਟ ਆ ਗਈ, ਲਾਈਟ ਆ ਗਈ, ਮੱਚ ਜੂ ਸਾਰੀ। ਦਾਤੀ, ਉਹ ਮੇਰੀ ਦਾਤੀ, ਦਾਤੀ ਲੱਭੋ। ਦਾਤੀ ਕਿੱਥੇ ਆ? ਦਾਤੀ, ਦਾਤੀ। ਮੇਰੀ ਕਣਕ ਨਾ ਮੱਚ ਜੇ। ਕਣਕ ਮੱਚ ਜੂਗੀ, ਮੇਰੀ ਕਣਕ ਮੱਚ ਜੂ। ਲੋਕੋ, ਲੋਕੋ, ਮੇਰੀ ਕਣਕ ਮੱਚ ਜੂ।
ਹਾਂ ਬਾਈ, ਠੀਕ ਆ।
ਉਹ ਕੱਲ ਨਹੀਂ ਆਇਆ ਤੂੰ?
ਕੱਲ ਨਾ ਮੈਂ ਬਾਬੇ ਕੋਲੇ ਚੌਂਕੀ ਤੇ ਭੱਗ ਗਿਆ ਸੀ ਸ਼ਹਿਰ।
ਚੌਂਕੀ ਤੇ?
ਹਾਂ।
ਅੱਛਾ, ਕੋਈ ਮੇਲਾ ਮੁੱਲਾ ਦਾ?
ਨਾ ਨਾ, ਚੌਂਕੀ ਲੱਗੀ ਸੀ, ਮੇਲਾ ਨਹੀਂ ਸੀ।
ਅੱਛਾ, ਅੱਗੇ ਵੀ ਜਾਂਦਾ ਹੋਣਾ ਹੈ?
ਹਾਂ। ਕਿਵੇਂ?
ਅੱਗੇ ਵੀ ਜਾਂਦਾ ਹੋਣਾ।
ਹਾਂ, ਵਗ ਜਾਂਦੇ ਆ।
ਚੱਲ ਐ ਕਰ, ਲੈ ਪਟਾ ਚੜਾ ਮੇਰੇ ਨਾਲ।
ਅੱਛਾ, ਹੋ ਗਿਆ ਲੋਟ?
ਹਾਂ, ਕੰਮ ਹੋ ਗਿਆ।
ਚਲੋ ਬਾਈ ਯਾਰ, ਚਾੜੀਏ।
ਦੇਖਦੇ ਆ ਚਲਾ ਕੇ ਜੇ ਕੰਮ ਚੱਲਿਆ। ਓ ਇੱਧਰ ਚੱਲ। ਉਹ ਤੂੰ ਯਾਰ, ਤੈਨੂੰ ਪਟਾ ਨਹੀਂ ਚੜਾਇਆ ਕਦੇ?
ਚਾੜ ਦਾਂਗੇ।
ਉਹ ਬਲ ਤਾਂ ਕੱਢ ਲੈ ਪਤੰਦਰਾ ਇਹਦਾ।
ਚੜਤੇ।
ਕੱਢ ਨਿਕਲ ਗਏ। ਹਾਂ ਚੱਲ ਫਿਰ ਚੜਾ ਇੱਧਰ, ਮੈਂ ਗੇੜਾ ਦੇਵਾਂ।
ਹਾਂ।
ਹਾਂਜੀ ਹਾਂਜੀ, ਚੱਲ ਉਹ ਉੱਪਰ ਯਾਰ ਪੁਲੀ ਦੇ ਪਾਸ ਨੂੰ। ਏ ਏ ਚੱਲ ਚੱਲ, ਏ ਚੱਲ ਬਾਈ। ਆ ਦੇਖੀ, ਹੱਥ ਨਾ ਦੇ ਲਈ ਵਿੱਚ ਹੱਥ ਪਾਸ। ਤੂੰ ਇੱਧਰ ਆ, ਇੱਧਰ ਆ ਯਾਰ ਮੇਰੇ।
ਲੈ ਬਈ, ਤੁਸੀਂ ਚਾੜੋ।
ਤੂੰ ਮੇਰਾ ਕੰਮ ਨਾ ਵਧਾ ਦੀ ਕਿਤੇ ਹੋਰ ਮੇਰੇ ਗਲ ਪੈ ਜੇ ਕਿਤੇ ਘਰ ਦੇ ਗਏ ਤੇਰੇ। ਲਿਆ ਹੱਥ ਵੀ। ਬਸ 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 ਬਸ।
ਲੈ ਬਈ, ਪਟਾ ਚੜ ਗਿਆ। ਉਹ ਤੇਰੀ ਉਹ ਭੈਣ ਨੂੰ।
ਉਹ ਕਿਹਨੂੰ ਗਾਲਾਂ ਕੱਢੀ ਜਾਂਦਾ?
ਉਹ ਆਪਣੀ ਕਣਕ ਚੋਰੀ ਕਰੀ ਜਾਂਦਾ ਕੋਈ।
ਕੌਣ? ਕਿੱਥੇ?
ਉਹ ਪਹਿਲਾਂ ਕਦੇ ਪੱਠੇ ਵੱਢ ਕੇ ਲੈ ਜਾਂਦੇ ਨੇ ਚੋਰੀ, ਕਦੇ ਤੂੜੀ ਚੱਕ ਕੇ ਲੈ ਜਾਂਦੇ ਨੇ। ਉਹ ਦੇਖ।
ਉਹ ਕੇਬਲ ਵੀ ਵੱਢੀ ਆ ਉਹ ਆਪਣੀ ਕਿਸੇ ਨੇ।
ਹੋਰ ਆਇਆ, ਦੇਖੀਏ ਜਾ ਕੇ।
ਉਹ ਡਾਂਗ ਲੈ ਕੇ ਆਓ, ਡਾਂਗ ਲੈ ਕੇ ਅੱਜ ਬਚਣਾ ਨੀ ਚਾਹੀਦਾ ਬੰਦਾ। ਚੱਲ ਚੱਲ ਚੱਲ, ਮੈਨੂੰ ਦੇ ਉਰੇ ਦੇ, ਮੈਨੂੰ ਦੇ ਡਾਂਗ
ਆਇਓ। ਆਇਆ ਬਈ, ਦੇਖੀਏ ਜਾ ਕੇ।
ਕੇ ਰੱਖਿਆ ਤੇ ਲੱਤਾਂ ਫੜ।
ਫੜ ਓਏ। ਉਹ ਨਹੀਂ, ਖੜ ਜਾ ਓਏ।
ਔਰ ਔਰ ਬਾ ਵੱਢ।
ਤੂੰ ਹੀ ਸਾਡੀ ਤੂੜੀ ਚੱਕਦਾ ਹੋਣਾ ਤੇ ਤੂੰ ਹੀ ਸਾਡੇ ਪੱਠੇ ਵੱਢਦਾ ਹੋਣਾ, ਹਨਾ?
ਓਏ ਦੀਪੇ, ਦੀਪੇ, ਤੂੰ ਆਏ ਕਰ, ਤੂੰ ਯਾਰ ਰੱਸਾ ਲੈ ਕੇ ਆ ਜਾ, ਭੱਜ ਕੇ ਜਾ, ਭੱਜ ਗਿਆ। ਮੈਂ ਨਹੀਂ ਨਹੀਂ ਭੱਜਣ ਦਿੰਦਾ।
ਮੈਂ ਹੁਣੇ ਆਉਣਾ, ਇਹਨੂੰ ਭੱਜਣ ਨਾ ਦਿਓ।
ਚੱਲ ਚੱਲ ਚੱਲ।
ਅੱਜ ਤਾਂ ਸ਼ਹਿਰ ਗਿਆ ਨੂੰ ਵੀ ਕਵੇਲਾ ਹੀ ਹੋ ਗਿਆ, ਡੰਗਰ ਵੀ ਭੁੱਖੇ ਮਰਦੇ ਹੋਣੇ ਆ। ਚੱਲ ਕੇ ਦੇਖਦੇ ਕੀ ਬਣਿਆ ਹੋਣਾ ਡੰਗਰਾਂ ਦਾ।
ਆ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਆ ਦੇਖੋ ਭਲਾ ਕਿਹਦੀ ਲੜਾਈ ਹੋ ਰਹੀ ਆ।
ਕੀ ਹੋ ਗਿਆ?
ਆ ਕਰਨੈਲ ਸਿਉਂ ਨਹੀਂ ਲੱਗਦਾ।
ਕਰਨੈਲ ਸਿਆਂ, ਉਹ ਰੁਕ ਬਈ, ਇੱਕ ਮਿੰਟ ਰੁਕ ਬਈ, ਉਹ ਰੁਕੋ ਰੁਕੋ, ਉਹ ਰੁਕੋ ਬਈ।
ਆ ਦਿਖਦਾ।
ਕਰਨੈਲ ਸਿਆਂ, ਉਹ ਰੁਕ ਬਈ, ਉਹ ਰੁਕ। ਇਹ ਤਾਂ ਭਗਤ ਬੰਦਾ ਯਾਰ, ਕਾਹਨੂੰ ਮਾਰ ਰਿਹਾ ਇਹਨੂੰ? ਨਾ ਨਾ, ਇਹ ਤਾਂ ਭਗਤ ਬੰਦਾ, ਛੱਡ, ਉਹ ਛੱਡ ਮੇਰੇ ਯਾਰ, ਐ ਨਹੀਂ, ਉਹ ਛੱਡ, ਇਹ ਤਾਂ ਭਗਤ ਬੰਦਾ ਯਾਰ, ਛੱਡ।
ਉਹ ਤੁਹਾਨੂੰ ਕੀ ਪਤਾ ਜੀ, ਕਣਕ ਚੋਰੀ ਕਰ ਰਿਹਾ ਸਾਡੀ।
ਉਹ ਛੱਡ ਤੂੰ। ਉਹ ਨਹੀਂ, ਇਹ ਤਾਂ ਬੰਦਾ ਭਗਤ ਹੈ ਯਾਰ, ਸਾਡੇ ਗਵਾਂਢ ਦਾ, ਮੈਨੂੰ ਪਤਾ ਇਹਦੇ ਬਾਰੇ।
ਉਹ ਕਣਕ ਚੋਰੀ, ਉਹ ਭਾਜੂਗਾ ਜੀ ਇਹ।
ਉਹ ਨਹੀਂ ਭੱਜਦਾ, ਮੈਂ ਤੈਨੂੰ ਦੱਸਦਾ ਗੱਲ। ਇੱਕ ਮਿੰਟ ਆ, ਤੂੰ ਉੱਥੇ ਲੈ ਕੇ ਚੱਲ, ਛਾਵੇਂ ਲੈ ਕੇ ਚੱਲ। ਹਾਂ ਦੋ, ਉਹ ਮੇਰੇ ਨਾਲ ਆ, ਮੈਂ ਤੈਨੂੰ ਗੱਲ ਦੱਸਦਾ। ਇਹ ਤਾਂ ਬੰਦਾ ਹੀ ਭਗਤ ਆ ਵਿਚਾਰਾ, ਬਹੁਤ ਭਗਤ ਹੈ ਇਹ।
ਨਹੀਂ, ਉਹ ਤੁਹਾਨੂੰ ਕੀ ਪਤਾ ਜੀ, ਇਹ ਤਿੰਨ ਵਾਰੀ ਪੜਾ ਚੋਰੀ ਕਰਕੇ ਲੈ ਗਿਆ ਬੰਦਾ ਸਾਡਾ।
ਕਰਨੈਲ ਬਾਈ, ਛੱਡ ਦੇ ਇਹਨੂੰ। ਕਰਨੈਲ ਬਾਈ, ਛੱਡ ਦੇ ਇਹਨੂੰ।
ਛੱਡ ਯਾਰ।
ਇਹ ਤਾਂ ਭਗਤ ਬੰਦਾ, ਇਹਨੂੰ ਕਾਹਨੂੰ ਮਾਰੀ ਜਾਂਦੇ ਆ?
ਮੈਂ ਕਿੱਡਾ ਭਗਤ ਬੰਦੇ ਨੂੰ ਮਾਰਨ ਲੱਗੇ ਹੋ ਯਾਰ।
ਬਾਈ, ਇਹ ਤਾਂ ਜਮਾਂ ਹੀ ਗਊ ਵਰਗਾ ਬੰਦਾ, ਗਊ ਵਰਗੇ ਬੰਦੇ ਨੂੰ ਕੁੱਟੀ ਜਾਂਦਾ।
ਉਹ ਬੱਸ ਕਰ ਹੁਣ, ਬੱਸ ਯਾਰ ਤੂੰ ਛੱਡ, ਛੱਡ ਬੰਦੇ ਨੂੰ। ਬੈਠ ਇੱਥੇ, ਬੈਠ, ਬੈਠ, ਬੈਠ ਕਰਨੈਲ ਸਿੰਘ, ਇੱਥੇ ਬੈਠ, ਮੈਂ ਤੈਨੂੰ ਦੱਸਦਾ, ਤੂੰ ਬੈਠ ਤਾਂ ਸਹੀ ਇੱਕ ਮਿੰਟ, ਮੈਂ ਤੈਨੂੰ ਦੱਸਦਾ ਗੱਲ, ਤੂੰ ਬੈਠ ਇੱਥੇ। ਹਾਂ,
ਬਹੁਤੀ ਸੱਟ ਤਾਂ ਨਹੀਂ ਲੱਗੀ ਛਿੰਦੇ? ਪਾਣੀ ਪਿਲਾਵਾਂ ਤੈਨੂੰ?
ਮੈਂ ਤੈਨੂੰ ਦੱਸਦਾ ਸਾਰੀ ਗੱਲ। ਇਹ ਸਾਡੇ ਗੁਆਂਢ ਦਾ ਬੰਦਾ ਭਗਤ ਆ ਵਿਚਾਰਾ, ਇਹ ਤਾਂ ਵਕਤਾਂ ਦਾ ਮਾਰਿਆ ਹੋਇਆ। ਇਹ ਦੋ ਭਾਈ ਸੀਗੇ, ਇਹਦਾ ਦੂਜਾ ਭਾਈ ਇਹਦੇ ਨਾਲ ਧੋਖਾ ਕਰ ਗਿਆ, ਇਹਦੀ ਜ਼ਮੀਨ ਆਪਦੇ ਨਾਂ ਕਰਾ ਗਿਆ। ਇਹਦੀ ਤਾਂ ਵਿਚਾਰੇ ਦੀ ਘਰ ਵਾਲੀ ਵੀ ਭੱਜ ਗਈ। ਫੇਰ ਇਹਨੇ ਜ਼ਮੀਨ ਲਈ ਠੇਕੇ ਤੇ, ਦੇਖ 10 ਕਿੱਲੇ ਲਏ ਠੇਕੇ ਦੇ ਉੱਤੇ। ਇਦਾਂ ਹੀ ਕੀ ਸੀ, ਇੱਕ ਵਾਰੀ ਕਣਕ ਤਿਆਰ ਸੀਗੀ ਪੂਰੀ, ਟਰਾਂਸਫਾਰਮ ਤੋਂ ਚੰਗਿਆੜੀ ਡਿੱਗੀ, ਇਹਦੀ ਸਾਰੀ ਕਣਕ ਮੱਚ ਗਈ 10 ਦੇ 10। ਇਹ ਤਾਂ ਵਿਚਾਰਾ ਉਦੋਂ ਦਾ ਪਾਗਲ ਹੋ ਗਿਆ। ਇਹ ਜਦੋਂ ਵੀ ਕਿਤੇ ਐ ਦੇਖਦਾ ਨਾ ਕਣਕ ਪੱਕੀ ਹੋਵੇ, ਟਰਾਂਸਫਾਰਮ ਕੋਲ ਹੋਵੇ, ਇਹਦੇ ਦਿਮਾਗ 'ਚ ਉਦੋਂ ਹੀ ਆ ਜਾਂਦਾ ਹੈ ਵੀ ਕਿਤੇ ਇਹ ਮੇਰੀ ਕਣਕ ਫੇਰ ਨਾ ਮੱਚ ਜੇ। ਇਹ ਤਾਂ ਵਿਚਾਰਾ ਭਗਤ ਬੰਦਾ, ਇਹਦਾ ਹੱਥ ਵੱਸ ਕੁਛ ਨਹੀਂ ਹੈਗਾ। ਇਹਨੂੰ ਮਾਰਨਾ ਤੇ ਬਸ ਇੱਕ ਰੱਬ ਨੂੰ ਮਾਰਨ ਦੇ ਬਰਾਬਰ ਆ।
ਸੱਚੀ ਗੱਲ ਹੈ ਜੀ?
ਬਿਲਕੁਲ ਸੱਚੀ ਆ ਜੀ, ਮੇਰੇ ਗਵਾਂਢ ਦਾ ਬੰਦਾ ਇਹ, ਮੈਂ ਜਾਣਦਾ, ਮੇਰੇ ਗਵਾਂਢ ਦਾ ਬੰਦਾ।
ਤੁਸੀਂ ਜਾਣਦੇ ਆ ਤਾਂ ਯਾਰ ਸੱਚੀ ਗੱਲ।
ਹਾਂ, ਅੱਗੇ ਅੱਗੇ ਤੋਂ ਨਾ ਇਹੋ ਜਿਹਾ ਨਾ ਕੰਮ ਨਾ ਕਰੀ, ਇਹ ਤੇ ਪਾਪਾਂ ਦਾ ਭਾਗੀ ਬਣਨ ਵਾਲੀ ਗੱਲ ਹੈ। ਇਹ ਤਾਂ ਭਗਤ ਬੰਦਾ ਵਿਚਾਰਾ,
ਇਹ ਤਾਂ ਤੇਰੀ ਕਣਕ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਸੀ।
ਇਹ ਤਾਂ ਬਚਾ ਰਿਹਾ ਸੀ ਤੇਰੀ ਕਣਕ, ਇਹ ਤਾਂ ਬਚਾ ਰਿਹਾ ਸੀ ਤੇਰੀ ਕਣਕ।
ਨਾ ਬਾਈ, ਡਰਨਾ ਡਰਨਾ ਡਰਨਾ।
ਹੋਰ ਤੂੰ ਤਾਂ ਵਿਚਾਰੇ ਨਾਲ ਬਹੁਤ ਧੱਕਾ ਕਰਤਾ, ਦੇਖ ਵਿਚਾਰੇ ਨੂੰ ਕਿੰਨਾ ਕੁੱਟਿਆ, ਦੇਖ। ਹੈਂ।
ਇਹਨੂੰ ਤਾਂ ਲੱਗਦਾ ਹੋਊਗਾ ਫੇਰ ਨਾ ਟਰਾਂਸਫਾਰਮਰ ਦੀ ਕਣਕ ਮਚਾ ਦੇ।
ਜਾ ਲਿਆ ਕੇ ਪਾਣੀ ਪਿਆ ਜਾ।
ਇਹਦਾ ਤਾਂ ਦਿਮਾਗੀ ਅਪਸੈਟ ਹੈ ਤਾਂ।
ਹਾਂ ਬਸ ਬਸ, ਕੋਈ ਨਹੀਂ, ਕੋਈ ਨਹੀਂ ਮਾਰਦਾ ਤੈਨੂੰ ਹੁਣ, ਕੋਈ ਨਹੀਂ
ਨਾ ਬਾਈ, ਨਾ ਬਾਈ, ਉਹ ਨਹੀਂ।
ਛਿੰਦੇ,
ਮਾਰਦਾ। ਹਾਂ ਦੇ ਰੁਕ ਜਾ,
ਛਿੰਦੇ ਗੱਲ ਸੁਣ।
ਉਹ ਰੁਕ ਜਾ ਬਾਈ। ਓਏ ਓ ਛਿੰਦੇ।
ਸੁਣ।
ਛਿੰਦੇ।